ਨਾ ਗੇਹੰ ਨਾ ਨੇਹੰ ਨਾ ਗੇਹੰ ਨਾ ਸੋਕੰ ਨਾ ਸਾਕੰ, ਪਰਿਅੰ ਪਵਿੱਤਰੰ ਪੁਨੀਤੰ ਅਤਾਕੰ। ਨਾ ਜਾਤੰ ਨਾ ਪਾਤੰ ਨਾ ਮਿੱਤਰੰ ਨਾ ਮੰਤਰੇ, ਨਮੋ ਏਕ ਤੰਤਰੇ ਨਮੋ ਏਕ ਤੰਤਰੇ। ਨਾ ਧਰਮੰ ਨਾ ਭਰਮੰ ਨਾ ਸਰਮੰ ਨਾ ਸਾਕੇ, ਨਾ ਬਰਮੰ ਨਾ ਚਰਮੰ ਨਾ ਕਰਮੰ ਨਾ ਬਾਕੇ। ਨਾ
ਸਾਖੇ ਪਾਠ ਹੀ ਆ ਸਾਰਿਆਂ ਦੇ, ਸਾਕੇ ਤਾਂ ਨਹੀਂ ਹੈ ਕਿਸੇ ਦੇ?
ਸਾਕੇ, ਸਾਕੇ।
ਕੱਕਾ? ਕਿਉਂ ਜੀ, ਤੁਹਾਡੀ ਕੱਕਾ ਹੀ ਆ ਨਾ? ਖੱਖਾ ਤਾਂ ਨਹੀਂ ਕਿਸੇ ਨੇ ਰੱਖਿਆ? ਹੈਂ? ਤੁਹਾਡੇ ਖੱਖਾ? ਅੱਛਾ। ਇਹ ਦੋ ਪਾਠ ਮੰਨੇ ਆ, ਸਾਕੇ ਤੇ ਸਾਖੇ। ਚਲੋ, ਵਾਸਤਵ ਵਿੱਚ ਜਿਹੜਾ ਮੁਖੀ ਆ, ਉਹ ਸਾਕੇ ਹੀ ਸਮਝਣਾ। ਹਾਂ।
ਨਾ ਧਰਮੰ ਨਾ ਭਰਮੰ ਨਾ ਸਰਮੰ ਨਾ ਸਾਕੇ, ਨਾ ਬਰਮੰ ਨਾ ਚਰਮੰ ਨਾ ਕਰਮੰ ਨਾ ਬਾਕੇ, ਨਾ ਸਤਰੰ ਨਾ ਮਿੱਤਰੰ ਨਾ ਪੁੱਤਰੰ ਸਰੂਪੇ, ਨਮੋ ਆਦਿ ਰੂਪੇ ਨਮੋ ਆਦਿ ਰੂਪੇ। ਕਹੂੰ ਕੰਜ ਕੇ ਮੰਜ ਕੇ ਭਰਮ ਭੂਲੇ, ਕਹੂੰ ਰੰਕ ਕੇ ਰਾਜ ਕੇ ਧਰਮ ਅਲੂਲੇ, ਕਹੂੰ ਦੇਸ ਕੇ ਭੇਸ ਕੇ ਧਰਮ ਧਾਮੇ, ਕਹੂੰ ਰਾਜ ਕੇ ਸਾਜ ਕੇ ਬਾਜ ਤਾਮੇ। ਕਹੂੰ ਅੱਛਰ ਕੇ ਪੱਛਰ ਕੇ ਸਿੱਧ ਸਾਧੇ, ਕਹੂੰ ਸਿੱਧ ਕੇ ਬੁੱਧ ਕੇ ਬ੍ਰਿਧ ਲਾਧੇ, ਕਹੂੰ ਅੰਗ ਕੇ ਰੰਗ ਕੇ ਸੰਗ ਦੇਖੇ, ਕਹੂੰ ਜੰਗ ਕੇ ਰੰਗ ਕੇ ਰੰਗ ਪੇਖੇ, ਕਹੂੰ ਧਰਮ ਕੇ ਕਰਮ ਕੇ ਹਰਮ ਜਾਣੇ, ਕਹੂੰ ਧਰਮ ਕੇ ਕਰਮ ਕੇ ਭਰਮ ਮਾਨੇ, ਕਹੂੰ ਚਾਰ ਚੇਸ਼ਟਾ ਕਹੂੰ ਚਿੱਤਰ ਰੂਪੰ, ਕਹੂੰ ਪਰਮ ਪ੍ਰਗਿਆ ਕਹੂੰ ਸਰਬ ਭੂਪੰ। ਕਹੂੰ ਨੇਹ ਗ੍ਰੇਹੰ ਕਹੂੰ ਦੇਹ ਦੋਖੰ, ਕਹੂੰ ਔਖਦੀ ਰੋਗ ਕੇ ਸ਼ੋਕ ਸੋਖੰ, ਕਹੂੰ ਦੇਵ ਵਿਦਿਆ ਕਹੂੰ ਦੈਤ ਬਾਨੀ, ਕਹੂੰ ਜਛ ਗੰਧਰਵ ਕਿੰਨਰ ਕਹਾਨੀ, ਕਹੂੰ ਰਾਜਸੀ ਸਾਤਕੀ ਤਾਮਸੀ ਹੋ, ਕਹੂੰ ਜੋਗ ਵਿਦਿਆ ਧਰੇ ਤਾਪਸੀ ਹੋ, ਕਹੂੰ ਰੋਗ ਹਰਤਾ ਕਹੂੰ ਜੋਗ।
ਰਹਤਾ ਪਾਠ ਅਸਲ ਮੁੱਖ ਹੈ। ਹਾਂ।
ਕਹੂੰ ਰੋਗ ਰਹਤਾ ਕਹੂੰ ਜੋਗ ਜੁਗਤੰ, ਕਹੂੰ ਭੂਮ ਕੀ ਭੁਗਤ ਮੈਂ ਭਰਮ ਭੁਗਤੰ, ਕਹੂੰ ਦੇਵ ਕੰਨਿਆ ਕਹੂੰ ਦਾਨਵੀ ਹੋ, ਕਹੂੰ ਜਛ ਵਿਦਿਆ ਧਰੇ ਮਾਨਵੀ ਹੋ, ਕਹੂੰ ਰਾਜਸੀ ਹੋ ਕਹੂੰ ਰਾਜ ਕੰਨਿਆ, ਕਹੂੰ ਸ੍ਰਿਸ਼ਟ ਕੀ ਪ੍ਰਿਸ਼ਟ ਕੀ ਰਿਸ਼ਟ ਪੁੰਨਿਆ, ਕਹੂੰ ਵੇਦ ਵਿਦਿਆ।
ਪੁੰਨਿਆ ਪਾਠ ਹੈ ਇੱਥੇ ਤੁਹਾਡੇ ਕੋਲੇ? ਇਹ ਔਂਕੜ ਨਹੀਂ ਚਾਹੀਦਾ, ਪੰਨਿਆ ਪਾਠ ਹੈ ਇਹ।
ਕਹੂੰ ਸ੍ਰਿਸ਼ਟ ਕੀ ਪ੍ਰਿਸ਼ਟ ਕੀ ਰਿਸ਼ਟ ਪੰਨਿਆ, ਕਹੂੰ ਵੇਦ ਵਿਦਿਆ ਕਹੂੰ ਬਿਉਮ ਬਾਨੀ, ਕਹੂੰ ਕੋਕ ਕੀ ਕਾਬ ਕਥੈ ਕਹਾਣੀ, ਕਹੂੰ ਅਦਰ ਸਾਰੰ ਕਹੂੰ ਭਦਰ ਰੂਪੰ, ਕਹੂੰ ਮਦਰ ਬਾਨੀ ਕਹੂੰ ਛਿਦਰ ਰੂਪੰ।
ਛਿਦਰ ਸਰੂਪੰ। ਤੁਹਾਡੇ ਸਰੂਪੰ ਨਹੀਂ ਹੈ? ਹੈਂ? ਹਾਂ, ਛੁਦਰ ਤਾਂ ਹੈ ਨਾ, ਸਰੂਪੰ ਨਹੀਂ ਹੈ। ਠੀਕ ਹੈ। ਇੱਕ ਜਣਾ ਦੱਸਿਓ, ਸੱਸਾ ਹੈਗਾ ਨਾ? ਅੱਛਾ, ਤੁਹਾਡੇ ਜੀ ਪਹਿਲਾਂ ਆ ਚੁੱਕਿਆ, ਕਹੂੰ ਅੱਦਰ ਸਾਰੰ ਕਹੂੰ ਭਦਰ ਰੂਪੰ, ਕਹੂੰ ਮਦਰ ਬਾਣੀ ਕਹੂੰ ਛੁਦਰ ਸਰੂਪੰ। ਇਹ ਸੱਸਾ ਲਾਓ ਫਿਰ। ਲਾਇਆ ਹੋਇਆ? ਹਾਂ, ਬਸ ਠੀਕ।
ਕਹੂੰ ਮਦਰ ਬਾਨੀ ਕਹੂੰ ਛੁਦਰ ਸਰੂਪੰ, ਕਹੂੰ ਵੇਦ ਵਿਦਿਆ ਕਹੂੰ ਕਾਵ ਰੂਪੰ, ਕਹੂੰ ਚੇਸ਼ਟਾਚਾਰ ਚਿੱਤਰੰ ਸਰੂਪੰ, ਕਹੂੰ ਪਰਮ ਪੁਰਾਨ ਕੋ ਪਾਰ ਪਾਵੈ, ਕਹੂੰ ਬੈਠ ਕੁਰਾਨ ਕੇ ਗੀਤ ਗਾਵੈ, ਕਹੂੰ ਸੁਧ ਸੇਖੰ ਕਹੂੰ ਬ੍ਰਹਮ ਧਰਮੰ, ਕਹੂੰ ਬ੍ਰਿਧ ਅਵਸਥਾ ਕਹੂੰ ਬਾਲ ਕਰਮੰ, ਕਹੂੰ ਜੂਆ ਸਰੂਪੰ ਜਰਾ ਰਹਿਤ ਦੇਹੰ, ਕਹੂੰ ਜਵਾਲ ਸਰੂਪੰ ਜਰਾ ਰਹਿਤ ਦੇਹੰ, ਕਹੂੰ ਨੇਹ ਦੇਹੰ ਕਹੂੰ ਤਿਆਗ ਗ੍ਰੇਹੰ, ਕਹੂੰ ਜੋਗ ਭੋਗੰ ਕਹੂੰ ਰੋਗ ਰਾਗੰ, ਕਹੂੰ ਰੋਗ ਹਰਤਾ ਕਹੂੰ ਭੋਗ ਤਿਆਗੰ।
ਰਹਤਾ ਪਾਠ ਵੀ ਹੈ ਕਿਸੇ ਦੇ? ਹਾਂਜੀ, ਰਰਤਾ ਪਾਠ ਵੀ ਹੈ ਕਿਸੇ ਦੇ? ਹੈਂ? ਦੋ ਰਾਰੇ ਤੁਹਾਡੇ ਹਰਤਾ ਬਣਾਇਆ। ਵੈਸੇ ਹਰਤਾ ਨਹੀਂ ਹੈ। ਕਹੂੰ ਰੋਗ ਰਹਤਾ ਪਹਿਲਾ ਪਾਠ ਹੈ, ਦੂਸਰਾ ਕਹੂੰ ਰੋਗ ਰਰਤਾ ਪਾਠ ਵੀ ਹੈ ਬੀੜਾਂ ਦੇ ਅੰਦਰ। ਹਰਤਾ ਤਾਂ ਮੁੱਖ ਹੈਗਾ ਹੀ ਨਾ, ਰਹਤਾ ਮੁੱਖ ਹੈ, ਰਹਤਾ ਰਾਰਾ ਤੇ ਹਾ ਤੱਤਾ, ਇਹਨਾਂ ਨੇ ਹਰਤਾ। ਅੱਛਾ, ਦੂਸਰਾ ਪਾਠ ਰਰਤਾ ਹੈ, ਦੋ ਰਾਰੇ ਇਕੱਠੇ ਹੀ। ਇਹ ਤੁਸੀਂ ਰਹਤਾ ਰਹਿਣ ਦਿਓ ਨਾ, ਹਰਤਾ ਨਾ ਕਰਿਓ। ਕਹੂੰ ਰੋਗ ਰਹਤਾ, ਕਹੂੰ ਭੋਗ ਤਿਆਗੰ।
ਕਹੂੰ ਰੋਗ ਰਹਤਾ ਕਹੂੰ ਭੋਗ ਤਿਆਗੰ, ਕਹੂੰ ਰਾਜ ਸਾਜੰ ਕਹੂੰ ਰਾਜ ਰੀਤੰ, ਕਹੂੰ ਪੂਰਨ ਪ੍ਰਗਿਆ ਕਹੂੰ ਪਰਮ ਪ੍ਰੀਤੰ, ਕਹੂੰ ਆਰਬੀ ਤੋਰ ਕੀ ਪਾਰਸੀ ਹੋ, ਕਹੂੰ ਪਹਿਲਵੀ ਪਸਤਵੀ ਸੰਸਕ੍ਰਿਤੀ ਹੋ।
ਕਹੂੰ ਦੇਸ ਭਾਖਿਆ ਕਹੂੰ ਦੇਵ ਬਾਨੀ। ਕਹੂੰ ਰਾਜ ਵਿਦਿਆ ਕਹੂੰ ਰਾਜਧਾਨੀ।
ਜਾਂ ਤੁਸੀਂ।